ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਵੀਡੀਓ ਜਿਹੜੀ ਹੈ, ਮੇਰੇ ਸਾਰੇ ਪੰਜਾਬੀ ਭੈਣਾਂ ਭਰਾਵਾਂ ਵਾਸਤੇ ਹੈ ਔਰ ਇਹ ਵੀਡੀਓ ਜਿਹੜੀ ਹੈ, ਖਾਸ ਕਰਕੇ ਇਹਨੂੰ ਸੁਣਿਓ, ਕਿਉਂਕਿ ਅੱਗੇ ਚੱਲ ਕੇ ਇਹ ਤੁਹਾਡੇ ਹੀ ਕੰਮ ਆਵੇਗੀ। ਕਿਉਂਕਿ ਚੰਦ ਟੁਕੜਿਆਂ ਦੀ ਖਾਤਰ, ਥੋੜ੍ਹੇ ਜਿਹੇ ਪੈਸਿਆਂ ਦੀ ਬੱਚਤ ਦੀ ਖਾਤਰ ਅੱਜ ਅਸੀਂ ਪੰਜਾਬ ਦੇ ਅੰਦਰ ਜੋ ਹਾਲਾਤ ਵੇਖਦੇ ਪਏ, ਅੱਗੇ ਚੱਲ ਕੇ ਇਹ ਚਿੰਤਾਜਨਕ ਹਨ। ਹੁਸ਼ਿਆਰਪੁਰ ਵਿੱਚ ਪੰਜ ਸਾਲ ਦੇ ਬੱਚੇ ਨਾਲ ਇੱਕ ਭਈਏ ਦੇ ਵੱਲੋਂ ਜਿਹੜਾ ਕੁਕਰਮ ਕੀਤਾ ਗਿਆ, ਤੁਸੀਂ ਇੰਟਰਨੈਟ ਦੇ ਜ਼ਰੀਏ ਉਹ ਸਾਰੀ ਵੀਡੀਓ ਦੇਖੀ ਹੋਏਗੀ, ਉਹਦੇ ਮਾਤਾ ਪਿਤਾ ਦੀ, ਉਹਦੀ ਭੈਣ ਦੀ, ਛੋਟੇ ਜਿਹੇ ਬੱਚੇ ਦੀ। ਉਹਦੇ ਮਾਤਾ ਪਿਤਾ ਕਿੱਦਾਂ ਕੁਰਲਾ ਰਹੇ ਨੇ, ਕਿੱਦਾਂ ਉਹਦੇ ਮਾਂ, ਉਹਦਾ ਪਿਓ, ਬਾਪ ਜਿਹੜਾ ਹੈ ਬੱਚੇ ਦਾ, ਉਹ ਬਾਰ-ਬਾਰ ਕਹਿੰਦਾ ਹੈ ਕਿ ਮੇਰੇ ਪੁੱਤਰ ਦੇ ਨਾਲ ਉਹਨੇ ਮਾੜਾ ਕੁਕਰਮ ਕੀਤਾ। ਤੇ ਇਹ ਇੱਕ ਨਹੀਂ, ਦੋ ਨਹੀਂ ਘਟਨਾਵਾਂ ਇੱਦਾਂ ਦੀਆਂ। ਆ ਪਿੱਛੇ ਥੋੜ੍ਹੇ ਦਿਨ ਪਹਿਲਾਂ ਵੀ ਭਈਆਂ ਦੇ ਮੁੰਡਿਆਂ ਨੇ ਪੰਜਾਬ ਦੇ ਵਿੱਚ ਰੋਪੜ ਦੇ ਲਾਗੇ ਇੱਕ ਪਿੰਡ ਵਿੱਚ ਲਾਈਵ ਹੋ ਕੇ ਧਮਕੀ ਦਿੱਤੀ ਸੀ ਕਿ ਇੱਥੋਂ ਦੀਆਂ ਕੁੜੀਆਂ ਨੂੰ ਚੱਕ ਕੇ ਲੈ ਕੇ ਜਾਵਾਂਗੇ। ਇਹ ਲੋਕ ਬਿਹਾਰ ਤੋਂ, ਯੂਪੀ ਤੋਂ, ਸਾਨੂੰ ਨਹੀਂ ਪਤਾ ਇਹ ਕਿੱਥੋਂ ਆਉਂਦੇ, ਕੀ ਕਰਦੇ ਨੇ, ਮਗਰਲਾ ਬੈਕਗਰਾਉਂਡ ਕੀ ਹੈ ਇਹਨਾਂ ਦਾ। ਪਿੱਛੇ ਵੀ ਯੂਪੀ ਬਿਹਾਰ ਵਿੱਚ ਕੀ ਪਤਾ ਇਹਨਾਂ ਨੇ ਕੀ ਕੀ ਕ੍ਰਾਈਮ ਕੀਤੇ ਹੋਣਗੇ। ਤੇ ਇੱਥੇ ਪੰਜਾਬੀ ਜਿਹੜੇ ਹਨ, ਆਪਣੀਆਂ ਰਸੋਈਆਂ ਦੇ ਵਿੱਚ ਇਹਨਾਂ ਨੂੰ ਵਾੜੀ ਫਿਰਦੇ ਹਨ, ਆਪਣੇ ਖੇਤਾਂ ਦੇ ਵਿੱਚ ਤਾਂ ਇਹਨਾਂ ਨੂੰ ਕੰਮ ਕਰਾਉਂਦੇ ਹੀ ਪਏ ਸਨ, ਪਰ ਹੁਣ ਹਰ ਕੰਮ ਉੱਤੇ ਇਹਨਾਂ ਦਾ ਕਬਜ਼ਾ ਹੋ ਗਿਆ। ਲੱਕੜੀ ਦਾ ਕੰਮ ਇਹ ਕਰਦੇ, ਰਾਜ ਮਿਸਤਰੀ ਦਾ ਕੰਮ ਇਹ ਕਰਦੇ ਨੇ, ਇਲੈਕਟ੍ਰੀਸ਼ਨ ਦਾ ਕੰਮ ਇਹ ਕਰਨ ਲੱਗ ਪਏ। ਸਿਰਫ ਥੋੜ੍ਹੇ ਜਿਹੇ ਪੈਸਿਆਂ ਦੀ ਬੱਚਤ ਦੀ ਖਾਤਰ ਸਾਡੇ ਪੰਜਾਬੀ ਲੋਕਾਂ ਨੇ ਪੰਜਾਬੀਆਂ ਦਾ ਸਾਥ ਦੇਣਾ ਛੱਡ ਦਿੱਤਾ ਤੇ ਭਈਆਂ ਨੂੰ ਪਹਿਲ ਦੇ ਆਧਾਰ ਤੇ ਅੱਗੇ ਲੈ ਕੇ ਆਂਦਾ। ਤੇ ਅੱਜ ਇਹ ਭਈਏ ਪਿੰਡਾਂ ਦੀਆਂ ਸਰਪੰਚੀਆਂ ਲੈਣ ਤੱਕਰ ਚਲੇ ਗਏ। ਇਹਨਾਂ ਦੇ ਆਧਾਰ ਕਾਰਡ ਬੈਨ ਹੋਣੇ ਚਾਹੀਦੇ ਨੇ। ਪੰਜਾਬ ਦੇ ਅੰਦਰ ਜ਼ਮੀਨ ਜਿਹੜੀ ਇਹ ਖਰੀਦਦੇ ਪਏ ਹਨ, ਉਹਦੇ ਉੱਤੇ ਰੋਕ ਲੱਗਣਾ ਚਾਹੀਦਾ। ਮੌਜੂਦਾ ਜਿਹੜੀ ਪੰਜਾਬ ਸਰਕਾਰ ਹੈ, ਭਗਵੰਤ ਮਾਨ ਨੂੰ ਤੁਰੰਤ ਇਸ ਗੱਲ ਦੇ ਉੱਤੇ ਵਿਧਾਨ ਸਭਾ ਦੇ ਵਿੱਚ ਇਜਲਾਸ ਬੁਲਾ ਕੇ ਮਤਾ ਪਾਸ ਕਰਨਾ ਚਾਹੀਦਾ। ਪਰ ਭਗਵੰਤ ਮਾਨ ਇਹ ਕਰਨਗੇ ਨਹੀਂ, ਮੈਨੂੰ ਨਹੀਂ ਲੱਗਦਾ ਕਿ ਉਹ ਕਰਨਗੇ। ਸੁਖਪਾਲ ਸਿੰਘ ਖਹਿਰਾ ਹਰ ਗੱਲ ਤੇ ਬੜੀ ਬੇਬਾਕੀ ਦੇ ਨਾਲ ਬੋਲਦੇ ਨੇ, ਹਰ ਗੱਲ ਤੇ, ਹਰ ਮੁੱਦੇ ਨੂੰ ਉਹ ਚੱਕ ਕੇ ਰੱਖਦੇ ਨੇ। ਤੇ ਸੁਖਪਾਲ ਸਿੰਘ ਖਹਿਰਾ ਨੂੰ ਇਹ ਬੇਨਤੀ ਹੈ ਕਿ ਪ੍ਰਵਾਸੀਆਂ ਦੇ ਬਾਰੇ ਵਿੱਚ ਜ਼ਰੂਰ ਵਿਧਾਨ ਸਭਾ ਵਿੱਚ ਆਵਾਜ਼ ਉਠਾਈ ਜਾਵੇ। ਜੇ ਕੋਈ ਮੇਰਾ ਵੀਰ ਇਹ ਵੀਡੀਓ ਨੂੰ ਸੁਣਦਾ ਪਿਆ ਤੇ ਕਿਰਪਾ ਕਰਕੇ ਸੁਖਪਾਲ ਸਿੰਘ ਖਹਿਰਾ ਤੱਕਰ ਇਹ ਵੀਡੀਓ ਜ਼ਰੂਰ ਭੇਜਣ ਦੀ ਕੋਸ਼ਿਸ਼ ਕਰਿਓ ਕਿ ਵਿਧਾਨ ਸਭਾ ਅੰਦਰ ਜਾਂ ਵੈਸੇ ਉਹ ਪ੍ਰੈਸ ਕਾਨਫਰੰਸ ਕਰਕੇ ਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕਰ ਇਹ ਸੁਨੇਹਾ ਜ਼ਰੂਰ ਪਹੁੰਚਾਇਆ ਜਾਵੇ ਕਿ ਜਿਹੜੇ ਪ੍ਰਵਾਸੀ ਯੂਪੀ ਬਿਹਾਰ ਤੋਂ ਇੱਧਰ ਪੰਜਾਬ 'ਚ ਆਏ ਹਨ, ਉਹਨਾਂ ਦੀਆਂ ਵੋਟਾਂ, ਉਹਨਾਂ ਦੇ ਆਧਾਰ ਕਾਰਡ ਕੈਂਸਲ ਕੀਤੇ ਜਾਣ, ਉਹਨਾਂ ਦੀ ਜ਼ਮੀਨ ਜਿਹੜੀ ਇੱਥੇ ਪਲਾਟ, ਮਕਾਨ, ਕੋਠੀਆਂ, ਦੁਕਾਨਾਂ ਬਣਾ ਚੁੱਕੇ ਹਨ, ਉਹਦੇ ਉੱਤੇ ਬੈਨ ਲਾਇਆ ਜਾਵੇ। ਪੰਜਾਬੀਆਂ ਨੂੰ ਪਹਿਲ ਦੇ ਆਧਾਰ ਤੇ ਕੰਮ ਜਿਹੜਾ ਵਾ ਉਹ ਦਿੱਤਾ ਜਾਵੇ, ਫੈਕਟਰੀਆਂ ਦੇ ਵਿੱਚ ਵੀ, ਘਰਾਂ ਦੇ ਵਿੱਚ ਵੀ। ਪੰਜਾਬੀ ਵੀਰਾਂ ਨੂੰ ਮੈਂ ਬੇਨਤੀ ਕਰੂੰਗਾ, ਸ਼ਰਮ ਛੱਡ ਦਿਓ, ਸ਼ਰਮ, ਸੰਗਿਆ ਨਾ ਕਰੋ। ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਮਹਾਰਾਜ ਹੁਣੀ ਤੇ ਕਹਿ ਕੇ ਹੀ ਸਾਨੂੰ ਗਏ ਹਨ ਕਿ ਭਾਈ ਕਿਰਤ ਕਰਿਆ ਕਰੋ, ਹੱਥੀਂ ਮਿਹਨਤ ਕਰੋ। ਹੱਥੀਂ ਮਿਹਨਤ ਕਰੋਗੇ ਨਾ ਤੇ ਪੰਜਾਬ ਦੇ ਵਿੱਚ ਬੜਾ ਕੁਛ ਆ, ਬਹੁਤ ਕੁਛ ਆ, ਸਿਰਫ ਮਿਹਨਤ ਦੀ ਜ਼ਰੂਰਤ ਹੈ। ਹੱਥੀਂ ਮਿਹਨਤ ਕਰੋ, ਇਹੀ ਪੰਜਾਬ ਤੁਹਾਨੂੰ ਤੁਹਾਡੇ ਪਰਿਵਾਰਾਂ ਨੂੰ ਪਾਲੇਗਾ। ਜੇ ਯੂਪੀ ਬਿਹਾਰ ਦੇ ਭਈਏ ਆ ਕੇ ਇੱਥੇ ਪਰਿਵਾਰ ਪਾਲ ਸਕਦੇ ਨੇ, ਜ਼ਮੀਨਾਂ ਖਰੀਦ ਸਕਦੇ ਨੇ, ਤੁਸੀਂ ਕਿਉਂ ਨਹੀਂ ਖਰੀਦ ਸਕਦੇ? ਬਸ ਆਲਸਪੁਣਾ ਤਿਆਗ ਦਿਓ, ਛੱਡ ਦਿਓ ਆਲਸਪੁਣਾ। ਆ ਹੁਣ ਹੜ੍ਹਾਂ ਦੇ ਦਿਨਾਂ ਵਿੱਚ ਨੌਜਵਾਨਾਂ ਨੇ ਬੜੇ ਹੰਬਲੇ ਮਾਰੇ ਪੰਜਾਬ ਦੇ ਉੱਤੋਂ, ਉਹ ਨਸ਼ਿਆਂ ਦਾ ਦਾਗ ਇਹਨਾਂ ਨੇ ਉਤਾਰ ਦਿੱਤਾ ਵਾ, ਖਤਮ ਕਰ ਦਿੱਤਾ ਹੈ। ਤੇ ਆਓ ਇਹ ਜਿਹੜੇ ਪ੍ਰਵਾਸੀ, ਸਾਨੂੰ ਨਹੀਂ ਪਤਾ ਯੂਪੀ ਬਿਹਾਰ ਚੋਂ ਕੀ ਕੀ ਕ੍ਰਾਈਮ ਕਰਕੇ ਆਏ ਹੋਣਗੇ, ਇਹਨਾਂ ਦਾ ਕਿਹੜਾ ਬੈਕਗ੍ਰਾਉਂਡ ਕੋਈ ਚੈੱਕ ਕਰਦਾ। ਸਿਰਫ ਚੰਦ ਵੋਟਾਂ ਦੀ ਖਾਤਰ ਚੰਦ ਸਿਆਸਤਦਾਨਾਂ ਦੇ ਵੱਲੋਂ ਇਹਨਾਂ ਦੇ ਆਧਾਰ ਕਾਰਡ ਬਣਾ ਦਿੱਤੇ ਜਾਂਦੇ, ਵੋਟਰ ਕਾਰਡ ਬਣਾ ਦਿੱਤੇ ਜਾਂਦੇ। ਇਹਨਾਂ ਦੇ ਤੁਰੰਤ ਵੋਟਾਂ ਜਿਹੜੀਆਂ ਉਹ ਕੈਂਸਲ ਕਰ ਦਿੱਤੀਆਂ ਜਾਣ, ਤੁਰੰਤ ਇਹਨਾਂ ਦੇ ਆਧਾਰ ਕਾਰਡ ਜਿਹੜੇ ਹਨ ਉਹ ਰੱਦ ਕਰ ਦਿੱਤੇ ਜਾਣ। ਤੁਸੀਂ ਹਿਮਾਚਲ 'ਚ ਕੁਛ ਨਹੀਂ ਖਰੀਦ ਸਕਦੇ, ਰਾਜਸਥਾਨ 'ਚ ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ, ਆਧਾਰ ਕਾਰਡ ਨਹੀਂ ਬਣਾ ਸਕਦੇ, ਤੇਲੰਗਾਨਾ ਦੇ ਵਿੱਚ ਕੁਛ ਨਹੀਂ ਕਰ ਸਕਦੇ। ਪੰਜਾਬ ਕੋਈ ਸ਼ਾਮਲਾਟ ਸ਼ਾਮਲਾਟ ਥੋੜ੍ਹਾ ਵਾ। ਆ ਮੈਂ ਇੱਕ ਦੋ ਚਾਰ ਭਈਏ ਉਹਨਾਂ ਦੀ ਵੀਡੀਓ ਵੇਖੀਆਂ, ਕਹਿੰਦੇ ਹਮ ਇਧਰ ਕੇ ਰਹਿਣੇ ਵਾਲੇ ਹੈ, ਅਸੀਂ ਕਿਸੇ ਦੋ ਹੋਰ ਦੇਸ਼ ਦੇ ਨਹੀਂ ਹੈ। ਪੰਜਾਬ ਤੁਹਾਡੇ ਬੁੜੇ ਦਾ ਨਹੀਂਗਾ, ਪੰਜਾਬ ਪੰਜਾਬੀਆਂ ਦਾ ਵਾ। ਇਹ ਕੋਈ ਸ਼ਾਮਲਾਟ ਨਹੀਂ ਹੈ ਵੀ ਤੁਸੀਂ ਜਿਹੜੇ ਇੱਥੇ ਗੰਦ ਪਾਉਂਦੇ, ਥੁੱਕਾਂ ਥੁੱਕ ਥੁੱਕ ਕੇ ਕੰਧਾਂ ਲਾਲ ਤੁਸੀਂ ਕੀਤੀਆਂ ਹੋਈਆਂ ਨੇ। ਇਹ ਪੰਜਾਬੀ ਮੇਰੇ ਵੀਰ ਜਿੰਨੇ ਵੀ ਹਨ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਵੀ ਇੱਕ ਵੱਡਾ ਹੰਬਲਾ ਮਾਰੀਏ। ਹੜ੍ਹਾਂ ਦੇ ਦਿਨਾਂ ਵਿੱਚ ਤੁਸੀਂ ਵੱਡਾ ਹੰਬਲਾ ਮਾਰਿਆ ਵਾ, ਵੱਡਾ ਹੌਸਲਾ ਰੱਖਿਆ ਵਾ। ਹੁਣ ਇਹ ਜਿਹੜੇ ਪ੍ਰਵਾਸੀ ਪੰਜਾਬ 'ਚ ਗੰਦ ਪਾਉਂਦੇ ਪਏ ਹਨ, ਲੋਕਾਂ ਦੀਆਂ ਧੀਆਂ ਭੈਣਾਂ ਨੂੰ ਪਿੰਡਾਂ ਦੇ ਵਿੱਚ ਬਾਹਰ ਨਿਕਲਣਾ ਜਿਹੜਾ ਮੁਸ਼ਕਲ ਕੀਤਾ ਹੋਇਆ ਵਾ, ਇਹਨਾਂ ਨੂੰ ਪਿੰਡੋਂ ਪਿੰਡੋਂ ਭਜਾਈਏ, ਸ਼ਹਿਰਾਂ ਦੇ ਵਿੱਚ ਵੀ ਇਹਨਾਂ ਨੂੰ ਕੋਸ਼ਿਸ਼ ਕਰੀਏ ਭਜਾਉਣ ਦੀ, ਤਾਂ ਕਿ ਵੱਧ ਤੋਂ ਵੱਧ ਸਾਡੇ ਪੰਜਾਬੀ ਨੌਜਵਾਨ ਜਿਹੜੇ ਹਨ ਉਹਨਾਂ ਨੂੰ ਇੱਥੇ ਰੁਜ਼ਗਾਰ, ਇੱਥੇ ਕੰਮ ਮਿਲੇ, ਉਹਨਾਂ ਦੇ ਦਿਲਾਂ ਵਿੱਚੋਂ ਨਿਰਾਸ਼ਾ ਦੂਰ ਹੋਵੇ, ਉਹਨਾਂ ਦੇ ਦਿਲਾਂ ਵਿੱਚੋਂ ਡਰ ਦੂਰ ਹੋਵੇ। ਇਹਨਾਂ ਭਈਆਂ ਦਾ, ਬਿਹਾਰੀਆਂ ਦਾ, ਯੂਪੀ ਵਾਲਿਆਂ ਦਾ ਇੰਨਾ ਹੌਸਲਾ ਵੱਧ ਗਿਆ ਵਾ ਕਿ ਇਹ ਤੇ ਤੁਹਾਡੀਆਂ ਪੱਗਾਂ ਨੂੰ ਸਿੱਧੇ ਆਉਣੇ ਸ਼ੁਰੂ ਹੋ ਗਏ ਨੇ। ਕਈ ਵਾਰ ਇਹਨਾਂ ਨੂੰ ਪਹਿਲਾਂ ਵੀ ਜਦੋਂ ਪੰਜਾਬੀ ਕਹਿੰਦੇ ਸਨ ਨਾ ਸਾਡੇ ਨੌਜਵਾਨ ਕਈ ਵੀਰ ਕਿ ਭਾਈ ਇਹਨਾਂ ਦਾ ਕੁਛ ਕਰੋ, ਭਈਆਂ ਦੇ ਉੱਤੇ ਬੈਨ ਲੱਗਣਾ ਚਾਹੀਦਾ, ਕੁਝ ਨਾ ਕੁਝ ਇੱਦਾਂ ਦਾ ਹੋਣਾ ਚਾਹੀਦਾ ਵਾ, ਤੇ ਉਦੋਂ ਜਿਹੜੇ ਇਹਨਾਂ ਦੇ ਸਪੋਰਟਰ, ਤੁਹਾਨੂੰ ਪਤਾ ਹੀ ਹੈ ਜਿਹੜੇ ਇਹਨਾਂ ਦੇ ਸਪੋਰਟ ਵਿੱਚ ਖੜਦੇ ਨੇ, ਇਹੋ ਜਿਹੀ ਗੱਲ ਨਹੀਂ ਨਹੀਂ ਪਤਾ। ਤੇ ਉਹ ਲੋਕ ਕਹਿੰਦੇ ਸਨ, ਲਓ ਇਹ ਕੌਣ ਹੁੰਦੇ ਨੇ ਬੈਨ ਕਰਵਾਉਣ ਵਾਲੇ? ਉਦੋਂ ਮਾੜਾ ਬੋਲਦੇ ਸੀ। ਅੱਜ ਹੁਣ ਜਦੋਂ ਤੁਹਾਡੇ ਘਰਾਂ ਨੂੰ ਅੱਗ ਲੱਗੂਗੀ ਨਾ, ਫਿਰ ਤੁਹਾਨੂੰ ਹੋਸ਼ ਆਵੇਗਾ। ਇਹ ਨਾ ਹੋਵੇ ਕਿ ਇੱਥੇ ਕ੍ਰਾਈਮ ਵੱਧ ਜਾਵੇ, ਗੁੰਡਾਗਰਦੀ ਵੱਧ ਜਾਵੇ, ਧੀਆਂ ਭੈਣਾਂ ਨੂੰ ਬਾਹਰ ਨਿਕਲਣਾ ਔਖਾ ਹੋ ਜਾਵੇ। ਉਹ ਪੰਜ ਸਾਲ ਦੇ ਬੱਚੇ ਦਾ ਕੋਈ ਗੁਨਾਹ ਨਹੀਂ ਸੀ, ਪਰ ਉਹਦੇ ਨਾਲ ਬਦਫੈਲੀ ਹੋਈ, ਉਹਦੇ ਨਾਲ ਮੰਦੇ ਕੁਕਰਮ ਕੀਤੇ ਗਏ ਤੇ ਉਹਨੂੰ ਇਸ ਦੁਨੀਆ ਨੂੰ ਵੇਖਣ ਤੋਂ ਪਹਿਲਾਂ ਹੀ ਕਹਿ ਲਵੋ, ਅਜੇ ਪੰਜਾਂ ਸਾਲਾਂ ਦਾ ਬੱਚਾ ਆ ਤੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਹੁਣ ਉਸ ਭਈਏ ਨੂੰ ਵੀ ਚੌਂਕ ਦੇ ਵਿੱਚ ਖੜਾ ਕੇ ਮੌਤ ਦੇ ਘਾਟ ਉਤਾਰਨਾ ਚਾਹੀਦਾ, ਪਤਾ ਲੱਗ ਸਕੇ ਇਹਨਾਂ ਬਿਹਾਰੀਆਂ ਨੂੰ, ਇਹਨਾਂ ਯੂਪੀ ਵਾਲੇ ਭਈਆਂ ਨੂੰ ਕਿ ਪੰਜਾਬੀ ਅਜੇ ਸੁੱਤੇ ਨਹੀਂ, ਅਜੇ ਮਰੇ ਨਹੀਂ। ਲੱਖੇ ਸਿਧਾਣੇ ਨੇ ਬੜੇ ਵੱਡੇ ਪੱਧਰ ਤੇ ਇਹ ਮੁੱਦਾ ਉਠਾਇਆ ਸੀ, ਪਰ ਉਹਨੂੰ ਵਿਰੋਧ ਦਾ ਸਾਹਮਣਾ ਕਰਨਾ ਪੈ ਗਿਆ, ਕਿਉਂਕਿ ਸਾਡੇ ਬਹੁਤੇ ਆਪਣੇ ਹੀ ਪੰਜਾਬ ਦੇ ਨਹੀਂ ਬਣਦੇ ਹੈਗੇ। ਬਹੁਤ ਪੰਜਾਬ 'ਚ ਇਦਾਂ ਦੇ ਗੱਦਾਰ ਹੈਗੇ ਨੇ ਜਿਹੜੇ ਪੰਜਾਬ ਦੇ ਨਹੀਂ ਬਣਦੇ, ਪੰਜਾਬ ਦੀ ਗੱਲ ਹੀ ਨਹੀਂ ਕਰਦੇ। ਇੱਥੇ ਬੜਾ ਇੱਕ ਫਿਰਦਾ ਹੁੰਦਾ ਸੀਗਾ ਪੰਜਾਬ ਦਾ ਹਿੰਦੂ ਜੱਟ, ਹਿੰਦੂ ਜੱਟ, ਉਹ ਵੀ ਹੁਣ ਹੜ੍ਹਾਂ ਦੇ ਦਿਨਾਂ 'ਚ ਦਿਖਿਆ ਹੀ ਨਹੀਂ, ਪਤਾ ਨਹੀਂ ਕਿੱਧਰ ਮਰ ਮੁੱਕ ਗਿਆ ਵਾ ਉਹ। ਸੋ ਇਹੋ ਜਿਹੇ ਗੱਦਾਰਾਂ ਤੋਂ ਬਚਣ ਦੀ ਲੋੜ ਆ। ਇਹ ਗੱਦਾਰ ਸਾਹਮਣੇ ਆਉਣਗੇ ਵੀ ਇਹਨਾਂ ਭਈਆਂ ਦੀ ਸਪੋਰਟ ਕਰਨ ਦੇ ਲਈ।